ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ, ਇਹ ਕੀ ਹੋ ਗਿਆ ਇਹਨੂੰ?
ਇਹ ਕਰੋੜ ਸਾਹਿਬ।
ਹੈ ਬੱਤੀ ਲੱਗੀ
ਬੱਤੀ ਲਾ ਹਾਂਜੀ, ਬਾਹਰ ਝੋਨਾ ਲਾਉਂਦੇ ਤਾਂ ਕਰਕੇ
ਤੇ ਕਾਹਦੇ ਵਾਸਤੇ ਆਏ ਵੀਰ?
ਇਹ ਭਾਈ ਦੂਜਾ
ਹੈ ਕੀ ਆ?
ਆਂਦੇ ਨਾ ਵੀ ਸਪੋਰਟ ਕਰਦੇ ਤੁਸੀਂ ਕੰਮ ਚਲਾਉਣ ਲਈ ਕੋਈ, ਤੇ ਸਾਡਾ ਇਰਾਦਾ ਕੋਈ ਵੀ ਕੰਮ ਚਲਾ ਲਈਏ ਕੋਈ।
ਹਾਂਜੀ, ਅੱਛਾ ਜੀ, ਕੰਮ ਕਰਨਾ ਵਾ ਤੇ ਅੱਖਾਂ ਤੋਂ ਤੁਹਾਨੂੰ ਦਿਖਦਾ ਹੈਗਾ ਕੁਛ ਵੀਰ?
ਹਾਂਜੀ। ਨਹੀਂ ਦਿਖਦਾ ਨਹੀਂ ਵੀਰੇ, ਹਾਂਜੀ।
ਦੋਵੇਂ ਦੋਵੇਂ ਅੱਖਾਂ ਬੰਦ ਆ। ਤੇ ਭੈਣ ਫਿਰ ਕੰਮ ਕਿਵੇਂ ਕਰੂਗਾ ਇਹ?
ਕੰਮ ਲਾ ਕੇ ਬਹਿ ਜਾਈਦਾ ਭਾਈ।
ਅੱਛਾ, ਤੇ ਮਾਤਾ ਜੀ ਨਾਲ ਬੈਠਣਗੇ। ਇਹ ਕੌਣ ਹੈ ਤੁਹਾਡੀ ਮਾਤਾ ਜੀ ਆ?
ਹਾਂਜੀ, ਮਾਂ ਮੰਮਾ।
ਅੱਛਾ, ਇਹ ਫਿਰ ਤੁਹਾਡੇ ਨਾਲ ਬੈਠਣਗੇ।
ਹਾਂਜੀ, ਇਹ ਲਾਗੇ ਬਹਿਣਗੇ ਨਾ ਭਾਈ, ਕੰਮ ਇਹ ਕਰ।
ਤੇ ਕਿਹੜਾ ਕੰਮ ਕਰਨਾ ਤੇ ਮਾਤਾ ਜੀ ਨੇ?
ਹਾਂਜੀ, ਕਰ ਲਿਆਂਗੇ ਜਿਹੜਾ ਕੋਈ ਬਾਬਾ।
ਕਿਹੜਾ ਕੰਮ ਕਰੇਗਾ? ਚਾਹ ਚੂ ਵੇਚੇਗਾ?
ਹਾਂਜੀ, ਜਾਂ ਚਾਹ ਸਮੋਸੇ ਕੋਈ ਮਤਲਬ ਏਦਾਂ।
ਅੱਛਾ, ਤੇ ਨਾਲ ਤੁਸੀਂ ਆਪ ਜੀ ਕਰੋਗੇ?
ਹਾਂਜੀ।
ਹਾਂਜੀ, ਆਪ ਕਰੋ।
ਹਾਂਜੀ ਹਾਂ।
ਤੇ ਅੱਖਾਂ ਤੇਰੀਆਂ ਹੈ ਹੀ ਨਹੀਂ ਹੁਣ, ਹਨਾ?
ਨਹੀਂ ਜੀ।
ਨਹੀਂ ਬਾਬਾ ਜੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਅੱਖਾਂ ਹੀ ਨਹੀਂ ਹੈਗੀਆਂ ਵੀਰ ਦੀਆਂ।
ਹਾਂਜੀ,
ਬੱਚੇ ਕਿੰਨੇ ਆ?
ਹਾਂਜੀ
ਦੋ ਭੈਣ ਭਰਾ।
ਬੱਚੇ ਕਿੰਨੇ?
ਬਾਬਾ ਜੀ, ਦੋਵੇਂ ਬੱਚੇ ਆ, ਇੱਕ ਗੁੜੀਆ ਵਾ।
ਦੋ ਹੀ, ਇੱਕ ਗੁੜੀਆ ਤੇ ਇੱਕ ਆਹ ਸੀ।
ਹਾਂਜੀ।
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 ਵਾਹਿਗੁਰੂ, ਕੱਲਾ ਕੱਲਾ ਹੀ ਆ।
ਕੱਲਾ ਕੱਲਾ ਵਾ ਤੇ ਘਰ ਦੇ ਵੀ ਹੈ ਨਹੀਂ ਗੇ, ਸਤਾਰਾਂ ਅਠਾਰਾਂ ਸਾਲ
ਕ- ਅੱਛਾ, ਘਰ ਦੇ ਵੀ ਨਹੀਂ ਹੈਗੇ।
ਤੇ ਏਦਾਂ ਲੋਕਾਂ ਦੇ ਕੰਮ ਕੁਮ ਕਰਕੇ ਹੀ ਕਰਦੇ।
ਹਾਂਜੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵੀ ਤੈਨੂੰ ਦਿਖਦਾ ਨਹੀਂ ਹੈਗਾ ਹੈ?
ਹੂੰ।
ਨਹੀਂ।
ਤੇ ਰੋਟੀ ਕਿਵੇਂ ਚੱਲਦੀ ਫਿਰ ਤੁਹਾਡੀ?
ਉਹਦੇ ਏਦਾਂ ਕੰਮ ਧੰਦਾ ਕਰਕੇ ਹੀ।
ਰੋਟੀ ਭਾਈ ਕੰਮ ਧੰਦਾ।
ਆ ਘਰਾਂ ਦਾ ਕੰਮ ਕਰਦੀ ਹੈ।
ਹਾਂਜੀ, ਦਿਹਾੜੀ ਧੂੜੀ
ਵਾਹਿਗੁਰੂ ਵਾਹਿਗੁਰੂ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਤੇ ਕੱਲ ਦਿਹਾੜੀ ਕਰਦੇ ਹੋ ਪੈਲਸਾਂ 'ਚ?
ਵੀ ਦਿਹਾੜੀ ਧੂੜੀ ਕਰਦੀ ਆ, ਪੈਲਸ 'ਚ ਚਲੀ ਜਾਂਦੀ ਆ, ਉੱਥੇ ਕੰਮ ਕੁਮ।
ਵਾਹਿਗੁਰੂ।
ਪਰ ਰੋਟੀ ਤਾਂ ਬਾਬਾ ਜੀ ਇਹਨਾਂ ਨੂੰ ਦੇਣੀ ਆ।
ਰੋਟੀ ਦੇਣੀ ਹੈ।
ਹਾਂਜੀ, ਭੁੱਖਾ ਥੋੜ੍ਹਾ ਰੱਖਣਾ। ਫਿਰ ਏਦਾਂ ਦਵਾਈ ਦੱਪਾ ਵੀ ਆਉਂਦਾ ਵਾ, ਆਪ ਵੀ ਢਿੱਲੀ ਮੱਠੀ ਰਹਿੰਦੀ ਫਿਰ ਦਵਾਈ ਵੀ ਤੁਰੀ ਫਿਰਦੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਠੀਕ ਆ। ਹੁਣ ਤੁਸੀਂ ਕਹਿੰਦੇ ਕਿ ਰੇਹੜੀ ਦਾ ਚਾਹ ਪਾਣੀ ਦਾ ਪਿੰਡ ਦੇ ਬਾਹਰ ਲਾ ਲੋਗੇ।
ਹਾਂਜੀ, ਫਿਰ ਏਦਾਂ ਕੰਮ ਕਰੂੰਗੀ ਮਾੜਾ ਮੋਟਾ।
ਧੰਨ ਗੁਰੂ ਰਾਮਦਾਸ।
ਤੁਹਾਨੂੰ ਪਤਾ ਰੋਜ਼ ਵੀ ਕੌਣ ਦਿੰਦਾ ਵਾ
ਵਾਹਿਗੁਰੂ ਵਾਹਿਗੁਰੂ। ਠੀਕ ਹੈ ਜੀ।
ਕੋਈ, ਤੁਹਾਨੂੰ ਪਤਾ ਭੈਣ ਭਰਾ ਵੀ ਕੋਈ ਨਹੀਂ ਲਾਗੇ ਲੱਗਦਾ।
ਕੋਈ ਸਪੋਰਟ ਨਹੀਂ ਕਰਦਾ ਹੈਗਾ। ਧੰਨ ਗੁਰੂ ਰਾਮਦਾਸ। ਤੇ ਆਪ ਜੀ ਚਾਹੁੰਦੇ ਹੋ ਕਿ ਚਾਹ ਦਾ ਕੰਮ ਖੋਲੀਏ ਪਿੰਡੋਂ ਬਾਹਰ, ਹਨਾ?
ਹਾਂਜੀ ਹਾਂਜੀ, ਵੀ ਕੋਈ ਕੰਮ ਕਰਾਂਗੇ ਤੇ।
ਨਹੀਂ ਕੋਣ ਭੈਣੇ, ਰੋਣ ਆ, ਕੋਈ ਨਹੀਂ। ਤੂੰ ਗੁਰੂ ਰਾਮਦਾਸ ਦੇ ਦਰ ਤੇ ਆਈ ਹੈ, ਸਤਿਗੁਰੂ ਨੇ ਸੇਵਾ ਲਾਈ ਆ।
ਹਾਂ।
ਤੇ ਵੀਰ ਤੂੰ ਕਰ ਲੇਗਾ ਮਾਂ ਦੇ ਨਾਲ ਸਪੋਰਟ ਪੂਰੀ ਕਰ ਲੇਗਾ ਨਾ?
ਹਾਂਜੀ ਭਾਈ।
ਰੇਹੜੀ ਰੂੜੀ ਲੈ ਕੇ ਇੱਕ ਧੱਕਾ ਮਾਰਨ ਨੂੰ ਚਲੋ ਨਾਲ,
ਹਾਂਜੀ ਹਾਂਜੀ।
ਕੋਈ ਚੱਕਰ ਨਹੀਂ।
ਹਨਾ?
ਹਾਂਜੀ।
ਵਾਹਿਗੁਰੂ ਵਾਹਿਗੁਰੂ। ਕੋਈ ਨਾ ਭੈਣ ਜੀ, ਤੁਸੀਂ ਮੈਨੂੰ ਨਾ ਇੱਕ ਦਿਨ ਦਾ ਸਮਾਂ ਦੇ ਦਿਓ, ਠੀਕ ਹੈ ਜੀ?
ਹਾਂਜੀ।
ਠੀਕ ਹੈ ਵੀਰ, ਇੱਕ ਦਿਨ ਦਾ ਸਮਾਂ ਦੇ ਦੇ ਤੇ ਮੈਂ ਤੁਹਾਨੂੰ ਰੇਹੜੀ ਦੇ ਦੇਣਾ ਲੈ ਕੇ, ਠੀਕ ਹੈ?
ਹਾਂਜੀ। ਹਾਂਜੀ।
ਤੇ ਭੈਣ ਜੀ ਤੁਸੀਂ ਫਿਰ ਆਪਣਾ ਕੰਮ ਚਾਲੂ ਕਰ ਲਿਓ। ਕੋਈ ਗੱਲ ਨਹੀਂ, ਮੈਨੂੰ ਇੱਕ ਦਿਨ ਦਾ ਸਮਾਂ ਦੇ ਦਿਓ, ਮੈਂ ਤੁਹਾਨੂੰ ਨਾ ਚਾਹ ਪਾਣੀ ਵਾਸਤੇ ਰੇਹੜੀ ਦੇ ਦੇਣਾ ਲੈ ਕੇ, ਠੀਕ ਹੈ ਜੀ?
ਠੀਕ।
ਚੱਲ ਕੋਈ ਨਾ ਵੀਰ, ਤੂੰ ਤੂੰ ਨਾ ਮਹਾਰਾਜ ਦਾ ਨਾਮ ਜਪਿਆ ਕਰ, ਠੀਕ ਹੈ?
ਹਾਂਜੀ।
ਬੋਲਿਆ ਕਰ ਸਵਾਸ ਸਵਾਸ, ਬੋਲ ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ।
ਸਵਾ ਸਵਾ ਗੁਰੂ ਰਾਮਦਾਸ। ਸਵਾ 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 ਸਵਾ।
ਹੋਰ ਨਹੀਂ ਕੁਛ ਤਾਂ ਕਮ ਸੇ ਕਮ ਮਹਾਰਾਜ ਦਾ ਨਾਮ ਜ਼ਰੂਰ ਜਪੀ, ਠੀਕ ਹੈ? ਗੁਰੂ ਰਾਮਦਾਸ ਪਾਤਸ਼ਾਹ ਦਾ। ਭੈਣ ਜੀ ਆਪ ਜੀ ਵੀ ਜਪਿਆ ਕਰੋ, ਠੀਕ ਹੈ? ਇਹ ਤਾਂ ਕਰਮਾਂ ਦੀ ਖੇਡ ਆ, ਜੋ ਸਾਡੇ ਲੇਖਾਂ 'ਚ ਲਿਖਿਆ। ਬਾਕੀ ਤੁਹਾਡੇ ਲਈ ਮੈਂ ਨਾ ਕੱਲ੍ਹ ਨੂੰ ਰੇਹੜੀ ਦਾ ਇੰਤਜ਼ਾਮ ਕਰ ਦੇਣਾ, ਠੀਕ ਹੈ ਜੀ? ਫਿਰ ਤੁਹਾਨੂੰ ਦੇ ਦਿੰਦੇ ਆ, ਤੁਸੀਂ ਆਪਣਾ ਕਾਰੋਬਾਰ ਸ਼ੁਰੂ ਕਰੋ ਤੇ ਵੀਰ ਵੀ ਘਰੇ ਬੈਠਾ ਤਾਂ ਚਲੋ ਤੁਹਾਡੀ ਰੋਟੀ ਸੋਹਣੀ ਚੱਲ ਪਈ, ਅਸੀਂ ਵੀ ਚਾਹੁੰਦੇ ਆ। ਤੁਸੀਂ ਦੋ ਦਿਨ ਦਾ ਸਮਾਂ ਦੇ ਦਿਓ, ਕੱਲ੍ਹ ਜਾਂ ਪਰਸੋਂ ਨੂੰ ਤੁਹਾਨੂੰ ਮੇਰੇ ਦੇ ਦੇਣਾ ਰੇਹੜੀ ਚਾਹ ਪਾਣੀ ਵਾਸਤੇ, ਠੀਕ ਹੈ ਜੀ?
ਠੀਕ ਠੀਕ ਹੈ।
ਠੀਕ ਹੈ ਵੀਰ, ਦੋ ਦਿਨ ਦਾ ਸਮਾਂ ਦੇ ਦਿਓ ਮੈਨੂੰ, ਠੀਕ ਹੈ?
ਠੀਕ ਹੈ।
ਦੇਣੀ ਕਿੰਨੇ ਆ? ਗੁਰੂ ਰਾਮਦਾਸ ਪਾਤਸ਼ਾਹ ਜੀ ਨੇ, ਤੁਹਾਡੇ ਗੁਰੂ ਨੇ, ਠੀਕ ਹੈ ਜੀ?
ਸਹੀ। ਠੀਕ ਹੈ।
ਚਲੋ ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।
ਹਾਂਜੀ।
ਠੀਕ ਹੈ ਵੀਰ ਜੀ, ਮੂੰਹ ਫਿਰ ਬੰਨ ਲਿਆ?
ਹਾਂਜੀ। ਮੂੰਹ ਫਿਰ ਭਾਈ ਉਹ ਨਾ ਜ਼ਖਮ ਆ ਅੱਖ ਤੇ।
ਹਾਂਜੀ,
ਘੱਟਾ ਜਿਹਾ ਪੈਂਦਾ।
ਅੱਖ ਤੇ ਜ਼ਖਮ ਆ।
ਅੱਖ ਦੇ,
ਹਾਂਜੀ, ਆ ਨਾ ਜਾਣ ਆ ਜ਼ਖਮ ਆ।
ਹਾਂ ਹਾਂ, ਅੱਖ ਦੇ ਜ਼ਖਮ ਹੈਗਾ,
ਹਾਂਜੀ, ਉਹ ਮੁੜ ਕੇ ਮੱਖੀਆਂ ਜਿਹੀਆਂ ਪੈਂਦੀਆਂ।
ਹਾਂਜੀ, ਇਹਦੇ ਵਿੱਚ ਘਟਾ ਜਾਂਦਾ ਨਾ ਫਿਰ
ਮੱਖੀਆਂ ਮੱਖੀਆਂ ਪੈਂਦੀਆਂ ਵਾ।
ਹਾਂਜੀ।
ਮੱਖੀਆਂ ਨੂੰ ਇਹ ਘਟਾ ਜੋ ਜਾਂਦਾ ਵਾ ਨਾ, ਉਹ ਫਿਰ ਸਿੱਧਾ ਦਿਮਾਗ ਨੂੰ ਚੜ ਜਾਂਦਾ।
ਅੱਛਾ ਜੀ, ਅੱਛਾ ਜੀ। ਮੈਂ ਤਾਂ ਹੁਣ ਮੈਂ ਤੁਹਾਨੂੰ ਇਹ ਵੀ ਨਹੀਂ, ਮੈਂ ਕਹਿ ਨਹੀਂ ਸਕਦਾ ਕਿ ਭਾਜੀ ਰੇਹੜੀ ਦੇਖ ਲਓ
ਖਾਰਸ਼ ਜਿਹੀ।
ਹਾਂਜੀ, ਕੋਈ ਗੱਲ ਨਹੀਂ।
ਵੀਰ, ਹੈ ਨਾ? ਤੇ ਭੈਣ ਜੀ ਆਹ ਰੇਹੜੀ ਜੇ,
ਬਹੁਤ ਬਹੁਤ
ਹਾਂਜੀ, ਬੜੀ ਮਿਹਰ।
ਤੇ ਇੱਕ ਨਾ ਵੀਰ ਆ ਮੇਰਾ ਛੋਟਾ ਜਿਹਾ ਤੇਰੇ ਵਾਸਤੇ ਨਾ ਗਿਫਟ ਆ, ਛੋਟਾ ਜਿਹਾ।
ਠੀਕ।
ਇਹਦੇ 'ਚ ਨਾ ਗੁਰਬਾਣੀ ਆ, ਵਾਹਿਗੁਰੂ ਦਾ ਸਿਮਰਨ ਹੈਗਾ, ਜਪਜੀ ਸਾਹਿਬ ਹੈਗਾ ਤੇ ਗੁਰਬਾਣੀ ਚੱਲਦੀ ਆ, ਠੀਕ ਹੈ ਭੈਣ ਜੀ?
ਹਾਂਜੀ। ਠੀਕ ਹੈ। ਠੀਕ ਹੈ।
ਇਹ ਤੁਸੀਂ ਨਾ ਆਪਣੇ ਘਰ 'ਚ ਜ਼ਰੂਰ ਲਾਇਓ, ਠੀਕ ਹੈ ਵੀਰੇ?
ਠੀਕ ਹੈ।
ਤੂੰ ਵੀ ਜ਼ਰੂਰ ਸੁਣੀ, ਠੀਕ ਹੈ?
ਜ਼ਰੂਰ ਜ਼ਰੂਰ।
ਤੇ ਆਹ ਤੁਹਾਡੀ ਰੇਹੜੀ ਹੈ ਭੈਣ ਜੀ, ਠੀਕ ਹੈ?
ਹਾਂਜੀ, ਬਹੁਤ।
ਤੇ ਇੱਥੇ ਨਾ ਥੋੜ੍ਹਾ ਜਿਹਾ ਮੈਂ ਤੁਹਾਨੂੰ ਮਾਇਆ ਮੈਂ ਦਿੰਦਾ ਵਾ, ਤੇ ਤੁਸੀਂ ਚਾਹ ਪਾਣੀ ਦਾ ਕੰਮ ਸ਼ੁਰੂ ਕਰਨਾ ਨਾ, ਤੇ ਆਹ ਥੋੜ੍ਹੀ ਜਿਹੀ ਮਾਇਆ ਜੇ, ਠੀਕ ਹੈ ਭੈਣ ਜੀ?
ਹਾਂਜੀ। ਹਾਂਜੀ।
ਇਹ ਤੁਸੀਂ ਚਾਹ ਪਾਣੀ ਦਾ ਕੰਮ ਸ਼ੁਰੂ ਕਰਕੇ, ਤੇ ਮੇਰੀ ਇੱਕ ਛੋਟੀ ਜਿਹੀ ਬੇਨਤੀ ਹੈ ਵੀਰ, ਜਦੋਂ ਵੀ ਤੁਸੀਂ ਸ਼ੁਰੂ ਕਰੋਗੇ ਮੈਨੂੰ ਇੱਕ ਛੋਟੀ ਜਿਹੀ ਵੀਡੀਓ ਜ਼ਰੂਰ ਪਾਇਓ, ਤਾਂ ਕਿ ਮੈਨੂੰ ਪਤਾ ਲੱਗੇ ਕਿ ਮੇਰਾ ਭਰਾ ਹੁਣ ਕੰਮ ਕਰ ਰਿਹਾ ਵਾ।
ਹਾਂਜੀ, ਉਹ ਜ਼ਰੂਰ ਪਾਵਾਂਗੇ ਮਹਾਰਾਜ।
ਤੇ ਭੈਣ ਜੀ ਤੁਸੀਂ ਨਾਲ ਖੜ੍ਹ ਕੇ, ਹੈ ਨਾ, ਤੇ ਅਸੀਂ ਵੀ ਆਪਣਾ ਅਰਦਾਸ ਬੇਨਤੀ ਵੀਰ ਕਰ ਸਕਦੇ ਹਾਂ ਤੇਰੇ ਲਈ ਕਿ ਮਹਾਰਾਜ ਤੇਰਾ ਸਹਾਰਾ ਤੇਰੀ ਮਾਂ ਨੂੰ ਹਮੇਸ਼ਾ ਹੀ ਜਿੰਦਾ ਰੱਖੇ ਤੇਰੇ ਨਾਲ, ਠੀਕ ਹੈ ਨਾ?
ਹਾਂਜੀ। ਜ਼ਰੂਰ। ਹਾਂਜੀ। ਹਾਂਜੀ।
ਤੇ ਬਾਕੀ ਭੈਣ ਜੀ ਇਹ ਵੀ ਇੱਕ ਸੇਵਾ ਵਾ ਜਿਹੜਾ ਕਿ ਤੁਸੀਂ ਨਾਲ ਕਰ ਰਹੇ ਹੋ ਇਹਦੇ, ਠੀਕ ਹੈ?
ਹਾਂਜੀ।
ਤੇ ਠੀਕ ਹੈ ਵੀਰ, ਤੇ ਕੰਮ ਸ਼ੁਰੂ ਕਰੋ, ਕਿਤੇ ਲੋੜ ਗਾਂਹ ਪੈਂਦੀ ਹੈ ਕਿਤੇ ਹੋਰ, ਤੇ ਮੈਂ ਜਿੰਨਾ ਮੇਰੇ ਕੋਲ ਹੋਊਗਾ ਮੈਂ ਤੇਰੇ ਨਾਲ ਸਪੋਰਟ ਕਰੂੰਗਾ ਵੀਰ, ਤੇਰੀ ਅੱਖਾਂ ਨਹੀਂ ਹੈਗੀਆਂ।
ਕੋਈ
ਬਾਕੀ ਫਿਰ ਕਹਾਂ ਤੁਹਾਨੂੰ ਭੈਣ ਜੀ, ਦੇਣ ਵਾਲਾ ਤੁਹਾਡਾ ਗੁਰੂ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ, ਬਲੀਵ ਕਰਿਓ, ਭਰੋਸਾ ਰੱਖਿਓ ਸ਼ਹੀਦ ਸਿੰਘਾਂ ਦੇ ਉੱਤੇ, ਉਹ ਸਹਾਈ ਜ਼ਰੂਰ ਹੋਣਗੇ, ਠੀਕ ਹੈ ਜੀ?
ਠੀਕ।
ਤੇ ਆਹ ਮਾਇਆ ਆ ਗਈ ਹੈ, ਤੇ ਵੀਰ ਅੱਜ ਤੂੰ ਪਾਠ ਜ਼ਰੂਰ ਸੁਣੀ, ਠੀਕ ਹੈ? ਘਰ ਦੇ ਵਿੱਚ ਲਾ ਕੇ ਭੈਣ ਤੁਸੀਂ ਜ਼ਰੂਰ ਰੱਖਣਾ, ਸਿਮਰਨ ਹੈਗਾ, ਠੀਕ ਹੈ ਜੀ? ਚਲੋ ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨੂੰ ਤੂੰ ਦਿਖਾਉਂਦੇ ਵਾ, ਵਾਹਿਗੁਰੂ, ਦਿਖਾ ਦਿਖਾ,
ਹਾਂਜੀ, ਕਹਿੰਦਾ ਮੈਨੂੰ ਵਿਖਾ ਦਿਓ। ਕਹਿੰਦਾ ਮੈਨੂੰ ਵਿਖਾ ਦੇ।
ਵੇਖਦਾ ਪਿਆ ਸੀ, ਹੱਥ ਹੱਥ ਲਾ ਕੇ
ਆਂਦਾ ਬਾਬਾ ਮੈਨੂੰ ਗਿਫਟ ਦੇ ਕੇ ਮੈਂ ਇੱਥੇ ਦੇਖਣਾ।
ਹਾਂਜੀ।
ਮੈਂ ਕਿਹਾ ਦੇਖ।
ਮੈਂ ਦੇਖ ਲਈ, ਮੈਂ ਦੇਖ ਲਈ ਇੱਕ ਵਾਰੀ ਭਾਜੀ ਇਹਨੂੰ।
ਹੈ, ਦੇਖ ਲਈਏ, ਹੱਥ ਲਾ ਕੇ ਕਿਹਾ ਜੀ ਲੱਗੀ ਆ।
ਹਾਂਜੀ। ਸੋਹਣੀ ਲੱਗੀ ਭਾਈ। ਬਹੁਤ ਵਧੀਆ, ਬਹੁਤ ਮਿਹਰਬਾਨੀ ਤੁਹਾਡੀ।
ਕਿਤਨਾ ਨੂੰ ਦਿਖਾ ਰਿਹਾ ਹੈ, ਕਿਤਨਾ ਕਹਿ ਰਿਹਾ ਹੈ।
ਮੈਂ ਕਹਿੰਦਾ ਵੀ ਆ ਆਪਾਂ ਵਧੀਆ, ਕਹਿੰਦਾ, ਮੈਂ ਕਿਹਾ ਆਹ ਸ਼ੀਟ ਆ, ਤੂੰ ਇੱਥੇ ਵਿਆਹ ਕਰਨਾ ਤੇ ਲਿਆਇਆ ਕਰਾਂਗੇ।
ਬੜੀ ਮਿਹਰਬਾਨੀ ਬਾਬਾ ਜੀ ਤੁਹਾਡੀ।
ਉੱਧਰ
ਮੈਂ ਨਾ ਸਪੈਸ਼ਲ ਮੰਦਰਾਂ ਵਿੱਚ ਵੇਖਣਾ, ਮੈਂ ਉੱਠ ਕੇ ਬਾਹਰ ਆਇਆ, ਮੈਂ ਕਿਹਾ ਵੀਰ ਹੱਥ ਲਾ ਲਾ ਕੇ ਵੇਖਣ ਡਿਆ ਵਾ।
ਆਂਦਾ ਮੈਨੂੰ ਵਿਖਾ ਦੇ ਆ।
ਮੈਂ ਦੇਖੀ ਹੈ ਸਹੀ ਵੀ ਸੋਹਣੀ ਬਣਾਈ, ਬਹੁਤ ਵਧੀਆ ਮਹਾਰਾਜ।
ਮਾਲ ਨੂੰ ਪਤਾ ਨਾ ਮਨ ਨੂੰ ਚਾਅ ਜਿਹਾ,
ਇਹ ਬਾਬਾ ਜੀ,
ਹਾਂਜੀ, ਮਨ ਨੂੰ ਚਾਅ ਆਇਆ ਉਹਦੇ।
ਚਾਅ ਆਇਆ ਉਹਦੇ ਮਨ ਨੂੰ ਵੀ ਮਨ ਨੂੰ ਚਾਅ ਵਾ ਉਹਦੇ ਨੂੰ।
ਬਾਬਾ ਜੀ ਅੰਦਰ ਹੀ ਬੈਠਾ ਰਹਿੰਦਾ ਵਿਚਾਰਾ ਸਾਰੀ ਦਿਹਾੜੀ।
ਅੱਛਾ ਜੀ,
ਸਾਰੀ ਦਿਹਾੜੀ ਅੰਦਰ ਹੀ
ਹਾਂ, ਅੰਦਰ ਹੀ ਬਸ ਅੰਦਰ ਹੀ ਰਹਿਣਾ।
ਨਹੀਂ ਨਹੀਂ, ਹੁਣ ਤੁਸੀਂ ਇਹਨੂੰ ਨਾ ਬਾਹਰ ਬੂਰ ਭੇਜੋਗੇ ਨਾ, ਥੋੜ੍ਹਾ ਜਿਹਾ ਕੋਈ ਆ ਕੇ ਗੱਲਬਾਤ ਮਾਰੂਗਾ ਤੇ
ਏਦਾਂ ਬਾਹਰ ਹਾਂ।
ਹਾਂਜੀ।
ਵਧੀਆ ਲੱਗੂਗਾ। ਠੀਕ ਹੈ ਵੀਰੇ, ਸੋਹਣੀ ਹੈ।
ਹਾਂਜੀ, ਬਹੁਤ ਸੋਹਣੀ ਬਾਬਾ ਜੀ, ਬਹੁਤ ਵਧੀਆ, ਬਹੁਤ ਖੁਸ਼ ਹੋਈ ਮਾਲਕ ਨੇ।
ਚੱਲ ਠੀਕ ਹੈ, ਠੀਕ ਹੈ।